ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 2 ਅਪ੍ਰੈਲ 2025 ਹੈ। ਹੁਣ ਸਾਨੂੰ ਉਮੀਦ ਹੈ ਕਿ ਅਗਲੇ ਦਿਨਾਂ ਦੇ ਵਿੱਚ ਜਿਹੜਾ ਤਾਪਮਾਨ ਹੈਗਾ ਉਹ ਤੇਜ਼ੀ ਨਾਲ ਵਧੇਗਾ, ਤੇ ਜਦੋਂ ਤੇਜ਼ੀ ਨਾਲ ਤਾਪਮਾਨ ਵੱਧਦਾ ਹੈ ਤਾਂ ਉਸ ਟਾਈਮ ਤੇ ਫਿਰ ਸ਼ਾਮ ਦੇ ਟਾਈਮ ਕਿਤੇ ਨਾ ਕਿਤੇ ਤੇਜ਼ ਜਿਹੜਾ ਹੈਗਾ ਇਹ ਹਨੇਰੀ ਤੇ ਝੱਖੜ ਦੀ ਉਮੀਦ ਬਣਦੀ ਹੈ। ਜਿਵੇਂ ਜਿਵੇਂ ਅਸੀਂ ਅੱਗੇ ਜਾਵਾਂਗੇ, ਅੱਜ ਅੱਗੇ ਝੱਖੜ ਨਹੀਂ ਆਉਣ ਲੱਗਿਆ, ਅੱਗੇ ਜਾਵਾਂਗੇ ਤਾਂ ਇਹੋ ਜਿਹੀਆਂ ਸੰਭਾਵਨਾ ਰਹਿਣਗੀਆਂ। ਇਸ ਸਮੇਂ ਕਿਉਂਕਿ ਵਰਖਾ ਨਹੀਂ ਹੋ ਰਹੀ, ਗਰਮੀ ਵਧੇਗੀ ਤਾਂ ਜਿੰਨੀ ਵਨਸਪਤੀ ਖੜੀ ਹੈ ਸਾਰੀ ਸੁੱਕਣੀ ਸ਼ੁਰੂ ਹੋ ਜਾਏਗੀ। ਤਾਂ ਮੈਂ 2-4 ਦਿਨ ਪਹਿਲਾਂ ਵੀ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਕਿ ਤੁਸੀਂ ਦੇਖਿਆ ਕਿ ਟਰਾਂਸਫਾਰਮਰ ਤੋਂ ਕਿਸ ਤਰੀਕੇ ਨਾਲ ਚੰਗਿਆੜਾ ਡਿੱਗਿਆ ਤੇ ਉਹ ਚੰਗਿਆੜੀ ਡਿੱਗਣ ਦੇ ਕਰਕੇ ਜਿਹੜਾ ਹੈਗਾ ਉੱਥੇ ਥੱਲੇ ਥਾਂ ਸੜ ਗਿਆ। ਹੁਣ ਇਸ ਦਿਨ ਜਿਹੜੇ ਹੈਗੇ ਆ ਸਾਡੀਆਂ ਕਣਕਾਂ ਬਰੂਦ ਬਣ ਜਾਣਗੀਆਂ ਤੇ ਬਰੂਦ ਬਣੀ ਹੋਈ ਕਣਕ ਨੂੰ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਫਿਰ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਰੱਖਣਾ ਹੈ, ਉਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ। ਦੇਖੋ, ਸਭ ਤੋਂ ਪਹਿਲੀ ਗੱਲ, ਤੁਹਾਡੇ ਖੇਤ ਦੇ ਵਿੱਚ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਉਹ ਮਹਿਕਮੇ ਨਾਲ ਗੱਲ ਕਰਕੇ ਉਹਨਾਂ ਤਾਰਾਂ ਨੂੰ ਕੱਸ ਲਓ। ਕੱਸੀਆਂ ਤਾਂ ਜਾਣੀਆਂ ਨਹੀਂ ਇਸ ਸਮੇਂ, ਤਾਂ ਫਿਰ ਘੱਟੋ ਘੱਟ ਉਹਨਾਂ ਦੇ ਵਿੱਚ ਜਿਹੜਾ ਹੈਗਾ ਡੰਡੇ ਜਿਹੜੀ ਹੈਗੇ ਆਪਾਂ ਬੰਨ੍ਹ ਕੇ ਜਾਂ ਜਿਵੇਂ ਕਰਕੇ ਇਹ ਹੋਵੇ ਕਿ ਹਵਾ ਆਵੇ, ਇਹ ਨਾ ਹੋਵੇ ਕਿ ਇੱਕਦਮ ਇਕੱਠੀਆਂ ਹੋ ਜਾਣ, ਤਾਂ ਉਹਨਾਂ 'ਚ ਡੰਡੇ ਬੰਨੇ ਜਾਣ। ਇੰਸਟਰੂਮੈਂਟ ਮਿਲਦਾ ਹੈਗਾ, ਮਹਿਕਮੇ ਵਾਲੇ ਲਿਆਉਂਦੇ ਆ, ਉਹ ਸਪਰਿੰਗ ਜੇ ਪਾ ਦੇਣਗੇ ਤਾਂ ਉਹਦੇ ਨਾਲ ਵੀ ਇੱਕ ਦੂਜੇ ਨਾਲ ਤਾਰਾਂ ਨਾ ਲੱਗਣ। ਇੱਕ ਨੰਬਰ। ਨੰਬਰ 2 ਤੇ ਜੋੜੇ ਦੇ ਥੱਲਿਓਂ ਤੇ ਟਰਾਂਸਫਾਰਮਰ ਦੇ ਥੱਲਿਓਂ ਜਿਹੜੀ ਕਣਕ ਵੱਢ ਕੇ ਘਾਹ, ਜੇ ਘਾਹ ਖੜਾ ਹੈ ਤਾਂ ਘਾਹ ਸਾਰਾ ਗੋਡ ਕੇ ਘਾਹ ਪਾਸੇ ਕਰ ਦਿਓ, ਥਾਂ ਦੀ ਗੋਡੀ ਕਰ ਦਿਓ, ਤਾਂ ਕਿ ਜੇ ਕਿਤੇ ਚੰਗਿਆੜਾ ਡਿੱਗਦਾ ਹੈ ਤੇ ਉਹ ਅੱਗੇ ਭਿਆਨਕ ਸਮੱਸਿਆ ਨਾ ਬਣੇ। ਹਰ ਇੱਕ ਬੰਦਾ ਆਪਦੇ ਕੋਲੇ ਪਿੰਡ ਦੇ ਜਿਹੜਾ ਹੈਗਾ ਗ੍ਰੰਥੀ ਸਾਹਿਬ ਦਾ ਨੰਬਰ ਰੱਖੋ, ਟਰੈਕਟਰ ਦੇ ਜਿਹੜੇ ਹੈਗਾ ਟੈਂਕੀ ਤੇਲ ਦੀ ਭਰ ਕੇ ਰੱਖੋ ਤੇ ਹਲ ਮਗਰ ਪਾ ਕੇ ਰੱਖੋ, ਕਿਉਂਕਿ ਜਦੋਂ ਵੀ ਕੋਈ ਦਿੱਕਤ ਆਏਗੀ ਨਾਲ ਦੀ ਨਾਲ ਟਰੈਕਟਰ ਚੱਕ ਕੇ ਭੱਜਣਾ ਪਵੇਗਾ। ਜਿਨ੍ਹਾਂ ਵੀਰਾਂ ਕੋਲੇ ਸਪਰੇਅ ਪੰਪ ਨੇ, ਪਿੰਡ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਨੇ, ਉਹ ਟੈਂਕੀਆਂ ਨੂੰ ਭਰ ਕੇ ਰੱਖੋ ਤੇ ਤਿਆਰ ਬਰ ਤਿਆਰ ਰੱਖੋ ਕਿ ਜਿਸ ਸਮੇਂ ਜ਼ਰੂਰਤ ਪੈ ਗਈ ਨਾਲ ਦੀ ਨਾਲ ਖੇਤ ਨੂੰ ਭੱਜਿਆ ਜਾਵੇ। ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਰਿਸ਼ਤੇਦਾਰੀ ਦੇ ਵਿੱਚ ਰਾਤ ਨੂੰ ਨਾ ਰਿਹਾ ਜਾਵੇ, ਕਿਉਂਕਿ ਸਾਰੀਆਂ ਘਟਨਾਵਾਂ ਸ਼ਾਮ ਦੇ ਟਾਈਮ ਤੇ ਹੁੰਦੀਆਂ ਤੇ ਸ਼ਾਮ ਨੂੰ ਤੁਸੀਂ ਜਿਹੜਾ ਰਿਸ਼ਤੇਦਾਰੀ ਜਾਂਦੇ ਹੋ, ਪਿੱਛੋਂ ਕੋਈ ਕੰਮ ਹੋ ਗਿਆ ਤੇ ਔਖਾ ਹੋਏਗਾ। ਆਪਦੇ ਖੇਤ ਦਾ ਧਿਆਨ ਰੱਖੋ। ਸਾਨੂੰ ਪਤਾ ਕਿ ਲਾਈਟ ਕਿੰਨੇ ਵਜੇ ਆਉਂਦੀ, ਹੁਣ ਅੱਗੇ ਲਾਈਟ ਦੇ ਕੱਟ ਲੱਗਣੇ ਸ਼ੁਰੂ ਹੋ ਜਾਣਗੇ। ਸਾਨੂੰ ਪਤਾ ਹੈ ਕਿ ਸ਼ਾਮ ਨੂੰ 6 ਵਜੇ ਲਾਈਟ ਆਉਂਦੀ ਹੈ, 6 ਵਜੇ ਲਾਈਟ ਆਉਂਦੀ ਹੈ ਤੇ ਅਸੀਂ ਆਪਦੇ ਖੇਤ 'ਚ ਹੋਣੇ ਚਾਹੀਦੇ ਹਾਂ ਤਾਂ ਕਿ ਕਿਤੇ ਸਪਾਰਕ ਹੋਵੇ ਤੇ ਨਾਲ ਦੀ ਨਾਲ ਉਹਨੂੰ ਫੜਿਆ ਜਾ ਸਕੇ। ਸਮਝ ਗਏ? ਇੱਕ ਚੀਜ਼ ਦਾ ਧਿਆਨ ਹੋਰ ਰੱਖਣਾ ਕਿ ਫਾਇਰ ਬ੍ਰਿਗੇਡ ਦਾ ਨੰਬਰ 101 ਨੰਬਰ ਹੁੰਦਾ ਫਾਇਰ ਬ੍ਰਿਗੇਡ ਦਾ 101। ਤਾਂ 101 ਨੰਬਰ ਜੇਕਰ ਕਿਤੇ ਦੁਰਘਟਨਾ ਹੋ ਜਾਏ, ਰੱਬ ਕਰੇ ਨਾ ਹੋਵੇ, ਜੇਕਰ ਦੁਰਘਟਨਾ ਹੁੰਦੀ ਹੈ 101 ਨੰਬਰ ਤੇ ਨਾਲ ਦੀ ਨਾਲ ਡਾਇਲ ਕਰਨਾ ਹੈ, ਠੀਕ ਹੈ। ਤੇ ਜਿਹੜਾ ਤੁਹਾਡਾ ਚੁਬੱਚਾ ਹੈ, ਉਹ ਚੁਬੱਚੇ ਪਾਣੀ ਦੇ ਹਮੇਸ਼ਾ ਭਰ ਕੇ ਰੱਖਣੇ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਹੈ। ਤੇ ਆਪਣੇ ਕੋਲੇ ਤੰਗਲੀ ਤੇ ਹੋਰ ਚੀਜ਼ਾਂ ਇਹ ਆਪਣੇ ਹੱਥ ਥੱਲੇ ਰੱਖਣੀਆਂ ਤਾਂ ਕਿ ਜ਼ਰੂਰਤ ਪਵੇ ਤਾਂ ਆਪਾਂ ਇੱਕਦਮ ਖੇਤਾਂ ਵਾਲੇ ਪਾਸੇ ਭੱਜ ਸਕੀਏ।
ਇਹਦੇ ਤੋਂ ਬਿਨਾਂ ਖੇਤ ਦੇ ਵਿੱਚ ਅੱਗ ਨਾ ਬਾਲੋ, ਚਾਹ ਪਾਣੀ ਬਣਾਉਣ ਦਾ ਕੰਮ ਖੇਤ 'ਚ ਨਾ ਕਰੋ। ਜੇਕਰ ਫੇਰ ਵੀ ਕੋਈ ਕਰਦਾ ਕਮਰੇ ਦੇ ਵਿੱਚ, ਤਾਂ ਉਹਨੂੰ ਅੱਗ ਤੋਂ ਚਾਹ ਬਣਾਉਣ ਤੋਂ ਬਾਅਦ 'ਚ ਨਾਲ ਦੀ ਨਾਲ ਜਿਹੜਾ ਹੈਗਾ ਪਾਣੀ ਪਾ ਕੇ ਅੱਗ ਨੂੰ ਬੁਝਾ ਦਿੱਤਾ ਜਾਵੇ। ਬਹੁਤੀ ਵਾਰੀ ਦੇਖਿਆ ਕਿ ਬੀਬੀਆਂ ਜਿਹੜੀ ਹੈਗੀ ਘਰ ਦੀ ਸੁਆਹ ਜਿਹੜੀ ਹੈਗੀ ਹੈ ਰੂੜੀ ਤੇ ਸਿੱਟਦੀਆਂ, ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈਗੀ ਰੂੜੀ ਵਾਲੀ ਸੁਆਹ ਅੱਗੇ ਵੱਧ ਕੇ ਉਹ ਧੁੱਖ ਪੈਂਦੀ ਹੈ, ਧੁੱਖ ਕੇ ਤੇ ਕਈ ਕਈ ਜਿਹੜਾ ਹੈਗਾ ਸੈਂਕੜੇ ਏਕੜ ਤੱਕ ਕਣਕ ਨੂੰ ਸਾੜਨ ਦਾ ਕੰਮ ਕਰ ਦਿੰਦੀ ਹੈ। ਤੇ ਰੂੜੀ ਦੇ ਉੱਤੇ ਜਿਹੜੀ ਸੁਆਹ ਹੈਗੀ ਹੈ ਉਹਨੂੰ ਠੰਡੀ ਕਰਕੇ ਸੁੱਟੋ, ਜਾਂ ਉਹਨੂੰ ਹੁਣ ਇਹਨਾਂ ਦਿਨਾਂ ਦੇ ਵਿੱਚ ਇੱਕ ਪਾਸੇ ਹੀ ਢੇਰੀ ਲਾਈ ਜਾਓ, ਤਾਂ ਕਿ ਉਹ ਜਦੋਂ ਜਾਂ ਜਮਾਂ ਠੰਡੀ ਹੋ ਜਾਏ ਤਾਂ ਉਹ ਦੂਜੇ ਤੀਜੇ ਦਿਨ ਜਾ ਕੇ ਉਹਨੂੰ ਸੁੱਟਿਆ ਕਰੋ, ਚ ਕੋਲਾ ਨਾ ਹੋਵੇ, ਇਹ ਧਿਆਨ ਰੱਖੋ। ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ। ਇੱਕ ਵੱਡੀ ਗਲਤੀ ਇਹ ਹੁੰਦੀ ਹੈ ਕਿ ਅੱਗ ਲੱਗਦੀ ਹੈ, ਉਹ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਕਿ ਸਾਡੇ ਖੇਤਾਂ ਦੇ ਵਿੱਚ ਜਦੋਂ ਅਸੀਂ ਟਰੈਕਟਰ ਲੈ ਕੇ ਜਾਂਦੇ ਹਾਂ ਤਾਂ ਉਹ ਸਵਿਚ ਸਟਾਰਟ ਨਹੀਂ ਹੁੰਦੇ। ਤਾਂ ਫਿਰ ਅਸੀਂ ਕੀ ਕਰਦੇ ਹਾਂ, ਉਹ ਪਾਸੇ ਜਿਹੜਾ ਹੈਗਾ ਅਲਟਰਨੇਟਰ ਤੇ ਜਾ ਕੇ ਇਸ ਤਰ੍ਹਾਂ ਕਰਕੇ ਉਹ ਲਾਉਣੇ ਆ ਆਪਣਾ ਕੀ ਹੁੰਦਾ ਉਹ ਜਿਹੜਾ ਪੇਚਕਸ ਲਾ ਕੇ ਜਾਂ ਚਾਬੀ ਲਾ ਕੇ ਆਪਾਂ ਨੂੰ ਸਟਾਰਟ ਕਰਦੇ ਹਾਂ, ਤਾਂ ਉਹ ਚੰਗਿਆੜਾ ਥੱਲੇ ਡਿੱਗਦਾ ਹੈ, ਕਿਉਂਕਿ ਕਣਕ ਬਰੂਦ ਹੈ, ਉਹ ਇੱਕ ਡਿੱਗਿਆ ਹੋਇਆ ਚੰਗਿਆੜਾ ਵੀ ਜਿਹੜਾ ਹੈਗਾ ਅੱਗ ਲਾ ਦਿੰਦਾ ਹੈ। ਇਸੇ ਤਰ੍ਹਾਂ ਟਰੈਕਟਰ ਧੱਕਾ ਸਟਾਰਟ ਨਹੀਂ ਹੋਣਾ ਚਾਹੀਦਾ, ਬੈਟਰੀ ਦੇ ਜੋੜ ਕਸੇ ਹੋਣੇ ਚਾਹੀਦੇ ਆ, ਕੋਈ ਵੀ ਤਾਰ ਨੰਗੀ ਨਹੀਂ ਹੋਣੀ ਚਾਹੀਦੀ, ਜੋੜ ਢਿੱਲੇ ਨਹੀਂ ਹੋਣੇ ਚਾਹੀਦੇ, ਟਰੈਕਟਰ ਦੇ ਜੋੜ ਕਸੇ ਹੋਣੇ ਚਾਹੀਦੇ ਆ। ਇਸ ਤੋਂ ਵੱਡੀ ਗੱਲ ਦੇਖੋ, ਐਤਕੀਂ ਕੋਈ ਠਾਹ ਠਾਹ ਨਹੀਂ ਲੱਗੀ, ਤੂੜੀ ਦੀ ਕੋਈ ਪੁੱਛ ਨਹੀਂ ਹੈਗੀ, ਤਾਂ ਇਹਦੇ ਕਰਕੇ ਇਹ ਰੁਕ ਜਾਓ। ਪਿੰਡ ਵਾਲਿਆਂ ਨੂੰ ਸਭ ਤੋਂ ਪਹਿਲਾਂ ਜਿਹੜਾ ਹੈਗਾ ਤੂੜੀ ਕਣਕ ਵੱਢ ਲੈਣ ਦਿਓ, ਕਣਕ ਵੱਢਣ ਤੋਂ ਬਾਅਦ ਤੂੜੀ ਬਣਾਉਣੀ ਸ਼ੁਰੂ ਕਰਿਓ ਜੋ। ਕਈ ਮੇਰੇ ਵਰਗੇ ਤੱਤੇ ਕਾਲੇ ਪਹਿਲਾਂ ਪਿੰਡ 'ਚ ਟਰਾਲੀਆਂ ਸਿੱਟਣ ਦੇ ਚੱਕਰ ਦੇ ਵਿੱਚ ਸ਼ੁਰੂ 'ਚ ਹੀ ਨੱਪ ਦਿੰਦੇ ਕੰਮ। ਤੂੜੀ ਵਾਲੀਆਂ ਮਸ਼ੀਨਾਂ ਤੋਂ ਬਹੁਤ ਜ਼ਿਆਦਾ ਚਾਂਸ ਹੁੰਦੇ ਖੇਤ 'ਚ ਅੱਗ ਲੱਗ ਸਕਦੀ ਹੈ, ਤਾਂ ਉਸ ਚੀਜ਼ ਦਾ ਧਿਆਨ ਵੀ ਤੁਸੀਂ ਇੱਥੇ ਰੱਖਣਾ ਹੋਏਗਾ। ਦੂਸਰੀ ਗੱਲ, ਕਈਆਂ ਵੀਰਾਂ ਨੇ ਹੁਣ ਕਣਕ ਵੱਢਦੇ ਸਾਰ ਬਾਜਰਾ ਜਾਂ ਚਰੀ ਬੀਜਣੀ ਹੋਏਗੀ, ਤਾਂ ਉਹ ਵੀ ਅੱਗ ਲਾ ਕੇ ਬੀਜਣ ਦੀ ਤਰਜੀਹ ਦੇਣਗੇ। ਇਹ ਕੰਮ ਨਾ ਕਰਿਓ ਜੋ। ਇਹਨਾਂ ਦਿਨਾਂ ਦੇ ਵਿੱਚ ਹਾਲਾਤ ਇਹ ਹੁੰਦੇ ਹੈ ਕਿ ਮੌਸਮ ਬਿਲਕੁਲ ਸਾਫ਼ ਹੈ। ਪੁਰਾਣੀ ਗੱਲ ਹੈ, 8-10 ਸਾਲ ਪੁਰਾਣੀ ਗੱਲ, ਆਪਾਂ ਆਪਣੇ ਖੇਤ 'ਚ ਕਣਕ ਦਾ ਤੂੜੀ ਬਣਾ ਕੇ ਉਸ ਤੋਂ ਬਾਅਦ ਅੱਗ ਲਾ ਰਹੇ ਸੀਗੇ। ਪੁਰਾਣੀ ਗੱਲ ਹੈ, ਅੱਜ ਦੀ ਗੱਲ ਨਹੀਂ ਹੈਗੀ ਇਹ। ਤਾਂ ਵਧੀਆ ਸਾਰਾ ਕੁਝ ਸਹੀ ਹੈਗਾ, ਚਲੋ ਵੀ ਠੀਕ ਹੈ। ਤਾਂ ਇੱਕਦਮ ਇਹੋ ਜਿਹਾ ਬੁੱਲਾ ਆਇਆ ਕਿ ਖੇਤ ਦੇ ਵਿੱਚੋਂ ਉਹਨੇ ਅੱਗ ਚੱਕੀ, ਅੱਗ ਜਿਹੜਾ ਹੈਗਾ ਸੜਕ ਪਾਰ ਕੀਤੀ, ਸੜਕ ਦੇ ਨਾਲ ਖਾਲਾ ਸੀ ਉਹ ਪਾਰ ਕਰਕੇ ਦੂਜੇ ਪਾਸੇ ਗਈ। ਸ਼ੁਕਰ ਹੈ ਦੂਜੇ ਪਾਸੇ ਵੀ ਤੂੜੀ ਬਣੀ ਹੋਈ ਸੀਗੀ, ਤਾਂ ਉਧਰ ਅੱਗ ਲੱਗੀ ਹੋਈ ਸੀਗੀ, ਫੇਰ ਵੀ ਉਸ ਪਾਸੇ ਜਿਹੜਾ ਹੈਗਾ ਜਿੰਨਾ ਕੁ ਥਾਂ ਮੱਚਣ ਵਾਲਾ ਰਹਿ ਗਿਆ ਸੀ ਉਹ ਥਾਂ ਨੂੰ ਉਹਨੇ ਮਚਾ ਦਿੱਤਾ। ਮੈਂ ਕਿਹਾ ਇਹਨਾਂ ਦਿਨਾਂ ਦੇ ਵਿੱਚ ਅੱਗ ਇਸ ਤਰੀਕੇ ਨਾਲ ਜਾਂਦੀ ਹੈ। ਪਹਿਲੀ ਗੱਲ ਤਾਂ ਆਪਾਂ ਖੇਤਾਂ ਨੂੰ ਅੱਗ ਲਾਉਣੀ ਨਹੀਂ ਹੈਗੀ। ਜੇ ਤੁਸੀਂ ਸੋਚਦੇ ਹੋ ਤਾਂ ਭਾਈ ਪਹਿਲਾਂ ਲੋਕਾਂ ਨੂੰ ਕਣਕ ਵੱਢ ਲੈਣ ਦਿਓ, ਤੂੜੀ ਬਣਾ ਲੈਣ ਦਿਓ, ਫੇਰ ਜੇ ਕੁਝ ਕਰਨਾ ਉਹ ਕਰਿਓ ਜੋ, ਉਦੋਂ ਪਹਿਲਾਂ ਇਸ ਪਾਸੇ ਤੁਸੀਂ ਨਾ ਆਇਓ ਜੋ। ਤਾਂ ਇਹਨਾਂ ਚੀਜ਼ਾਂ ਦਾ ਕੁਝ ਦਾ ਧਿਆਨ ਆਪਾਂ ਰੱਖਣਾ ਹੈ। ਜੇ ਆਪਾਂ ਰੱਖਾਂਗੇ ਆਪਣੀ ਫਸਲ ਬਚੀ ਰਹੂਗੀ, ਜੇ ਆਪਾਂ ਇਹਨਾਂ ਧਿਆਨ ਨਹੀਂ ਕਰਾਂਗੇ ਤਾਂ ਫਿਰ ਅਸੀਂ ਜਿਹੜਾ ਹੈਗਾ ਨੁਕਸਾਨ ਖਾ ਸਕਦੇ ਹਾਂ। ਘੱਟੋ ਘੱਟ ਟਰਾਂਸਫਾਰਮਰ ਦਾ, ਜੋੜਿਆਂ ਦਾ, ਟਰੈਕਟਰ ਦਾ, ਤੂੜੀ ਵਾਲੀ ਮਸ਼ੀਨ ਦਾ, ਇਹਨਾਂ ਚੀਜ਼ਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਧਿਆਨ ਰੱਖੋਗੇ। ਇਸ ਤੋਂ ਬਿਨਾਂ ਸਮੈਕੀਏ ਬਹੁਤ ਫਿਰਦੇ ਆ।
ਹਰ ਇੱਕ ਨੂੰ ਪਤਾ ਹੈ ਕਿ ਸਮੈਕੀ ਕਿੱਥੇ ਬੈਠਦੇ ਆ। ਹੁਣ ਮੈਨੂੰ ਪਤਾ ਕਿ ਫਲਾਣੇ ਟਿੱਬੇ ਤੇ ਬੈਠਦੇ ਆ, ਤਾਂ ਜੇ ਉਹ ਮੇਰੇ ਟਿੱਬੇ ਤੇ ਸਮੈਕੀ ਬੈਠਦੇ ਆ ਤਾਂ ਉੱਥੇ ਉਹ ਕੋਈ ਅੱਗ ਜਿਹੀ ਜਾਂ ਸਾੜਦੇ ਆ, ਕੁਝ ਨੂੰ ਖਿੱਚਦੇ ਇਸ ਤਰ੍ਹਾਂ ਕਰਕੇ ਕੁਛ, ਤਾਂ ਉਹ ਜਿਹੜੀ ਉਹਨਾਂ ਦੀ ਤੀਲੀ ਹੈਗੀ ਹੈ ਉਹ ਕਿਸੇ ਵੀ ਟਾਈਮ ਤੇ ਕਿਤੇ ਉਹ ਸਿੱਟਤੀ ਤਾਂ ਉਹਦੇ ਨਾਲ ਵੀ ਅੱਗ ਲੱਗ ਸਕਦੀ ਹੈ। ਤਾਂ ਫੇਰ ਭਾਈ ਜਿਹੜਾ ਕੋਈ ਜਿਹੜਾ ਹੈਗਾ ਸਿਗਰਟ ਪੀਣ ਵਾਲੇ ਬੰਦੇ ਹੈ ਕੋਈ ਪਿੰਡ ਦੇ ਵਿੱਚ, ਕੋਈ ਸਮੈਕੀ ਹੈ, ਉਹਨਾਂ ਧਿਆਨ ਰੱਖੋ, ਇਹ ਨਾ ਹੋਵੇ ਕਿ ਉੱਥੇ ਜਾ ਕੇ ਤੀਲੀ ਤੂਲੀ ਸਿੱਟ ਦੇਣ ਤੇ ਉਹ ਨੁਕਸਾਨ ਹੋ ਜੇ, ਉਸ ਚੀਜ਼ ਦਾ ਵੀ ਧਿਆਨ ਰੱਖੋ। ਇੱਕ ਟਰੈਕਟਰ ਦਾ ਬਾਹਲੀ ਜ਼ਿਆਦਾ ਹੁਣ ਸੜਕ ਤੇ ਭਜਾਉਣ ਦੀ ਕੋਸ਼ਿਸ਼ ਨਾ ਕਰੋ। ਕਈ ਵਾਰੀ ਕੀ ਹੁੰਦਾ ਕਿ ਜਦੋਂ ਤੇਜ਼ ਭਜਾਉਂਦੇ, ਇੱਕਦਮ ਰੇਸ ਕੱਢਦੇ ਆ, ਤਾਂ ਉਹਦੇ 'ਚ ਚੰਗਿਆੜਾ ਨਿਕਲਦਾ, ਤਾਂ ਉਹ ਚੰਗਿਆੜਾ ਵੀ ਸਾਡੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਤਾਂ ਇਹਨਾਂ ਚੀਜ਼ਾਂ ਧਿਆਨ ਰੱਖੋ ਤਾਂ ਕਿ ਅਸੀਂ ਜਿਹੜਾ ਹੈਗਾ ਆਪਦੇ ਨਾਲ ਨਾਲ ਬਾਕੀ ਲੋਕਾਂ ਦੀ ਵੀ ਜਿਹੜੀ ਹੈਗੀ ਕਣਕ ਦੀ ਫਸਲ ਹੈ ਉਹਨੂੰ ਬਚਾ ਸਕੀਏ। ਉਮੀਦ ਕਰਦਾ ਹਾਂ ਕਿ ਇਹ ਚੀਜ਼ਾਂ ਨੂੰ ਤੁਸੀਂ ਧਿਆਨ ਦਿਓਗੇ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।